ਹੌਲੀ ਹੌਲੀ ਤੁਰਿਆ ਭਾਈ।
ਤੇ ਇਹਦੇ ਵਿੱਚ ਜਿਹੜਾ ਦੇਖਣ ਦੇ ਵਿੱਚ ਇਹ ਆ ਵੀ ਸਾਡੀ ਪੁਲਿਸ
ਜਿਹੜੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ?
ਹਾਂ, ਪਹਿਲਾਂ ਮੈਂ ਤੁਹਾਨੂੰ ਕੱਲ੍ਹ ਦਾ ਦੱਸਦਾ ਜੀ, ਸਾਡੇ ਵੱਲੋਂ ਬਹੁਤ ਹੀ ਵਧੀਆ ਮੁਹਿੰਮ ਚਲਾਉਂਦੇ ਹੋਏ, ਜਿਹੜੀ ਨਸ਼ੇ ਖਿਲਾਫ ਮੁਹਿੰਮ ਚਲਾਉਂਦੇ ਹੋਏ ਤੇ 2 ਕਿਲੋ 7 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਗੁਰੂ ਹਰਸਹਾਏ ਏਰੀਏ ਦੇ ਵਿੱਚ, ਜਿਹਦੇ ਵਿੱਚ ਸਾਡੇ ਡੀਐਸਪੀ ਗੁਰੂ ਹਰਸਹਾਏ ਤੇ ਸਾਈ ਪ੍ਰਕਾਸ਼ ਜਿਹੜੇ ਸਾਡੇ ਆਈਪੀਐਸ ਅੰਡਰ ਟ੍ਰੇਨਿੰਗ ਅਫਸਰ ਹੈਗੇ, ਇਹਨਾਂ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ 2 ਕਿਲੋ 7 ਗ੍ਰਾਮ ਹੈਰੋਇਨ ਬਰਾਮਦ ਕਰਦੇ ਤੇ ਇਹਨਾਂ ਦੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਬਲਕਾਰ ਸਿੰਘ 36 ਸਾਲ, ਗੁਰਮੀਤ ਸਿੰਘ 28 ਸਾਲ ਦਾ, ਲਖਵਿੰਦਰ ਸਿੰਘ 20 ਸਾਲ। ਇਹ ਮਮਦੋਟ ਏਰੀਏ ਦੇ ਵਿੱਚ ਦੋ ਜਣੇ ਆ ਤੇ ਇੱਕ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ। ਤੇ ਇਹਨਾਂ ਤੋਂ ਸਾਡੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਵੀ ਅਸੀਂ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਊਗੀ।
ਸਰ, ਇਹ ਸਰਹੱਦੀ ਸਰਹੱਦੀ ਇਲਾਕੇ ਦੇ ਰਹਿਣ ਵਾਲੇ ਆ?
ਸਰ, ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਸੀ, ਕਿੱਥੋਂ ਦੇ ਸੀ
ਇਹ ਹਾਂਜੀ, ਇਹ ਸਰਹੱਦੀ ਇਲਾਕੇ ਦੇ ਹੀ ਹੈ ਤੇ ਇਹਨਾਂ ਦਾ ਉਹ ਬਾਰਡਰ ਤੋਂ ਫੈਂਸਿੰਗ ਦੇ ਨੇੜੇ ਲੈ ਕੇ ਆਏ ਸੀ ਤੇ ਇਹ ਸਾਨੂੰ ਇਨਫੋਰਮੇਸ਼ਨ ਵੀ ਮਿਲੀ ਤੇ ਪਲੱਸ ਅਸੀਂ ਨਾਕਾਬੰਦੀ ਜਿਹੜੀ ਇਹਨਾਂ ਨੇ ਕੀਤੀ ਹੋਈ ਸੀ, ਉਹਦੇ ਬੇਸ ਤੇ ਇਹਨਾਂ ਨੂੰ।
ਸਰ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਇਹ ਪਹਿਲਾਂ ਹੈ?
ਨਹੀਂ ਸਰ, ਇਹ ਨया ਹੋ।
ਪਹਿਲਾਂ ਨਹੀਂ ਹੈਗੇ ਇਹਨਾਂ ਦੇ, ਪਰ ਰਿਕਾਰਡ ਚੈੱਕ ਕਰ ਰਹੇ ਆ, ਮੇਬੀ ਕਿਸੇ ਹੋਰ ਪੁਲਿਸ ਸਟੇਸ਼ਨ ਦੇ ਵਿੱਚ ਲਿਖ ਕੇ ਭੇਜਿਆ ਹੋ ਸਕਦਾ।
ਇਹ ਸਰ ਕਾਸਟੋ ਆਪਰੇਸ਼ਨ ਦੌਰਾਨ ਹੀ ਸਾਰੇ ਮੈਂ
ਇਹ ਕੱਲ੍ਹ ਦੀ ਹੈਗੀ ਜੀ ਸਾਡੀ ਰਿਕਵਰੀ। ਤੇ ਜਿਹੜੇ ਅੱਜ ਕਾਸੋ ਆਪਰੇਸ਼ਨ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਡੀਆਈਜੀ ਸਾਹਿਬ ਦੇ ਫਿਰੋਜ਼ਪੁਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ 8 ਹੌਟ ਸਪੌਟਸ ਤੇ ਪੁਲਿਸ ਵੱਲੋਂ ਭਾਰੀ ਫੋਰਸ ਲੈ ਕੇ ਅਸੀਂ ਪ੍ਰੋਪਰ ਕੋਆਰਡੀਨੇਟਡ ਆਪਰੇਸ਼ਨ ਕਰਕੇ, ਜਿਹਦੇ ਵਿੱਚ 450 ਦੇ ਕਰੀਬ ਸਾਡੇ ਮੁਲਾਜ਼ਮ ਸੀਗੇ, ਅਫਸਰ ਸੀਗੇ, ਉਹਦੇ 'ਚ ਅਸੀਂ 16 ਮੁਕੱਦਮੇ ਦਰਜ ਕੀਤੇ ਆ ਤੇ 14 ਬੰਦੇ ਗ੍ਰਿਫਤਾਰ ਕੀਤੇ ਆ ਜਿਹੜੇ ਡਰੱਗਸ ਦੇ ਵਿੱਚ ਸ਼ਮਿਲਿਤ ਸੀਗੇ। ਤੇ ਇਹਨਾਂ ਦੇ ਵਿੱਚੋਂ ਅਸੀਂ 1 ਕਿਲੋ 175 ਗ੍ਰਾਮ ਹੈਰੋਇਨ, 350 ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ, 9 ਬੋਤਲਾਂ ਨਜਾਇਜ਼ ਸ਼ਰਾਬ ਇਹ ਬਰਾਮਦ ਕੀਤੇ ਤੇ 16 ਮੁਕੱਦਮੇ ਦਰਜ ਕੀਤੇ ਜੀ। ਤੇ ਇਹ ਸਾਡੀ ਇੱਥੇ ਹੀ ਨਹੀਂ, ਸਾਡੀ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ ਨਸ਼ਿਆਂ ਦੇ ਖਿਲਾਫ, ਅਸੀਂ ਜਲਦੀ ਅਸੀਂ ਹੋਰ ਇਸ ਨੂੰ ਤੇਜ਼ ਕਰਾਂਗੇ ਤੇ ਜਿਹੜੇ ਆਪਣਾ ਇਹ ਕੋਹੜ ਹੈ ਨਸ਼ਿਆਂ ਦਾ, ਇਹਨੂੰ ਅਸੀਂ ਜਲਦ ਤੋਂ ਜਲਦ ਖਤਮ ਕਰਾਂਗੇ।
ਇਹਦੀ ਗ੍ਰਿਫਤਾਰੀ ਹੋਈ ਅੱਜ ਤੱਕ?
ਹਾਂ, 16 ਗ੍ਰਿਫਤਾਰ ਕੀਤੇ।
ਸਰ, ਜਿਹੜੀ 1 ਕਿਲੋ 175 ਗ੍ਰਾਮ ਇੱਕੇ ਕੋਲ ਬਰਾਮਦ ਹੋਈ ਕਿ ਜਾਂ ਅਲੱਗ-ਅਲੱਗ ਸਾਰਿਆਂ ਕੋਲ?
ਇਹ ਅਲੱਗ-ਅਲੱਗ।
ਸਰ, ਕੀ ਜਿਵੇਂ ਪੰਜਾਬ ਸਰਕਾਰ ਜਿਵੇਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੀ ਹੈ, ਕੀ ਇਸ ਦੇ ਵਿੱਚ ਵੀ ਇਹ ਚੀਜ਼ਾਂ ਜਾਰੀ ਰਹਿਣਗੀਆਂ ਨਸ਼ਾ ਤਸਕਰਾਂ ਦੇ?
ਦੇਖੋ ਜੀ, ਜਿਹੜੀ ਵੀ ਨਸ਼ਾ ਤਸਕਰ ਹੈਗੇ ਆ, ਜਿਹੜੇ ਆਪਣੇ ਸਾਰੇ ਸਮਾਜ ਨੂੰ ਇੰਨਾ ਢਾਹ ਲਾ ਰਹੇ, ਇੰਨਾ ਖਰਾਬ ਕਰ ਰਹੇ ਆ, ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਇੱਕ ਜੀਰੇ ਵਿੱਚ ਆਏ ਦਿਨ ਚੋਰੀਆਂ, ਲੁੱਟਾਂ ਖੋਹਾਂ ਸਾਹਮਣੇ ਆ ਰਹੀਆਂ ਜੀ। ਅੱਜ ਵੀ ਇੱਕ ਤਿੰਨ ਦੁਕਾਨਾਂ ਤੋਂ, ਇੱਕ ਥਾਣੇ ਦੇ ਸਾਹਮਣੇ ਦੁਕਾਨਾਂ ਹੈ ਔਰ ਉੱਥੋਂ ਤਿੰਨ ਦੁਕਾਨਾਂ ਤੋਂ ਚੋਰੀ ਹੋਈ ਹੈ ਜੀ। ਉਹਦੇ ਬਾਰੇ ਕੀ ਕਹਿਣਾ ਜੀ?
ਮੇਰੇ ਨੋਟਿਸ 'ਚ ਆਇਆ ਜੀ ਇਹ, ਤੇ ਸਾਡੀ ਜਿਹੜੀ ਫੋਰਸ ਕਾਫੀ ਮੁਸਤੈਦ ਹੈ, ਅਸੀਂ ਜ਼ੋਰ ਲਾਇਆ ਹੋਇਆ ਹੈ। ਇਹ ਜੇ ਚੋਰੀ ਹੋ ਗਈ ਹੈ, ਅਸੀਂ ਇਹਨਾਂ ਨੂੰ ਫੜ ਲਾਂਗੇ, ਟਰੇਸ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਬਿਲਕੁਲ ਚੋਰੀਆਂ ਨੂੰ ਵੀ ਖਤਮ ਕੀਤਾ ਜਾਵੇ।
ਸਰ, ਫਿਰੋਜ਼ਪੁਰ ਜ਼ਿਲ੍ਹੇ ਦੀ ਪੂਰੇ ਦੀ ਗੱਲ ਕਰੀਏ ਤਾਂ ਲੋਕ ਸ਼ਰੇਆਮ ਹਥਿਆਰ ਜਿਹੜੇ ਚੁੱਕੀ ਫਿਰਦੇ ਆ, ਗੋਲੀਆਂ ਚਲਾ ਰਹੇ ਆ, ਉਹਨਾਂ ਲਈ ਕੀ ਕੀਤਾ ਜਾ ਰਿਹਾ?
ਇਹ ਅਸੀਂ ਐਕਸ਼ਨ ਲੈ ਰਹੇ ਹਾਂ ਜੀ, ਅਸੀਂ ਕੇਸ ਰਜਿਸਟਰ ਵੀ ਕਰਦੇ ਹਾਂ। ਜਿਹੜੇ ਗੋਲੀਆਂ ਚਲਾਉਂਦੇ ਆ, ਸਾਰਿਆਂ ਦੇ ਕੇਸਿਸ ਰਜਿਸਟਰ ਹੋਏ, ਅਰੈਸਟ ਵੀ ਕਰ ਰਹੇ ਆ ਤੇ ਇਹਨਾਂ ਤੇ ਸਖਤ ਤੋਂ ਸਖਤ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤੇ ਇਹਦੇ ਚ ਮੈਂ ਫਿਰ ਦੱਸਦਾ ਵੀ ਸਾਡੇ ਵੱਲੋਂ ਸਖਤੀ ਬਹੁਤ ਕੀਤੀ ਜਾਣੀ ਹੈ। ਮੈਂ ਅਜਿਹੇ ਜਿਹੜੇ ਅਨਸਰ ਹੈਗੇ ਆ, ਜਿਹੜੇ ਕੋਈ ਆਪਣਾ ਐ ਫਾਇਰਿੰਗ ਫੁਰਿੰਗ ਕਰਦੇ, ਤੇ ਇਹਨਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਸਾਡੇ ਵੱਲੋਂ ਫੁੱਲ ਐਕਸ਼ਨ ਹੋਊਗਾ।
ਸਰ, ਇੱਕ ਥਾਣਿਆਂ ਦੇ ਵਿੱਚ ਨਫਰੀ ਬਹੁਤ ਘੱਟ ਹੈ। ਫਿਰੋਜ਼ਪੁਰ ਦੇ ਕਈ ਥਾਣੇ ਇਹੋ ਜਿਹੇ ਹੈ ਜਿੱਥੇ ਇੱਕਾ ਦੁੱਕਾ ਮੁਲਾਜ਼ਮ ਹੀ ਬਸ ਤੈਨਾਤ ਹੈ, ਜਿਵੇਂ ਚੌਂਕੀਆਂ ਵਗੈਰਾ ਬਾਰਡਰ।
ਸਾਰੀ ਫੋਰਸ ਦਾ ਰਿਵਿਊ ਕਰ ਰਹੇ ਹਾਂ ਜੀ, ਜਿਹੜੇ ਤਾਂ ਕਿ ਥਾਣੇ ਨੂੰ ਵੱਧ ਤੋਂ ਵੱਧ ਫੋਰਸ ਦਿੱਤੀ ਜਾ ਸਕੇ।